ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚੱਲੇ ਜੀ ਪਾਣੀ ਦੇਖਣ। ਮੀਂਹ ਬਹੁਤ ਜ਼ਿਆਦਾ ਰਾਤ ਦਾ ਪਈ ਜਾਂਦਾ ਜੀ, ਪਾਣੀ ਬਹੁਤ ਹੋ ਗਿਆ ਝੋਨੇ ਵਿੱਚ ਤੇ ਮੇਰੇ ਨਾਲ ਦੇ ਸਾਰੇ ਬੰਦ ਦੇ ਉੱਤੇ ਆ ਤੇ ਕਹਿੰਦੇ ਵੀ ਪਾਣੀ ਬਹੁਤ ਜ਼ਿਆਦਾ ਆ ਚੁੱਕਾ। ਵਿਖਾਉਂਦੇ ਆ ਤੁਹਾਨੂੰ ਪਾਣੀ ਜਾ ਕੇ। ਆਹ ਦੇਖ ਲਓ ਜੀ ਮੀਂਹ ਦੇ ਹਾਲਾਤ, ਜੋਰਾਂ ਤੇ ਆ ਜੀ ਮੀਂਹ ਇਸ ਟਾਈਮ। ਬਹੁਤ ਔਖਾ ਹੋਇਆ ਪਿਆ, ਮਿਹਰ ਕਰੇ ਮਾਲਕ। ਆਹ ਦੇਖ ਲਓ ਜੀ ਬੰਦ ਦੇ ਹਾਲਾਤ, ਬੰਦ ਤੇ ਪਹੁੰਚ ਚੁੱਕੇ ਆ। ਮੀਂਹ ਲਗਾਤਾਰ ਹੀ ਰਾਤ ਦਾ ਹਟਿਆ ਹੀ ਨਹੀਂ, ਬਹੁਤ ਜ਼ਿਆਦਾ ਤੇਜ਼ ਸੀਗਾ ਮੀਂਹ। ਆਹ ਕੁਛ ਮਿੱਟੀ ਪਾਈ ਸੀ ਰਾਤ ਦੀ, ਇਹ ਖੁਰਨੀ ਸ਼ੁਰੂ ਹੋ ਚੁੱਕੀ ਆ। ਆਹ ਦਰਿਆ ਪਾਣੀ ਦੇਖੋ ਜੀ, ਆਹ ਬੰਦਾ ਬੈਠਾ ਜੀ ਇੱਕ ਛਤਰੀ ਲੈ ਕੇ, ਲਗਾਤਾਰ ਨਿਗਾਹ ਰੱਖ ਰਿਹਾ ਪਾਣੀ ਤੇ। ਬਾਹਰ ਉੱਤਰ ਕੇ ਦਿਖਾਉਂਦਾ ਤੁਹਾਨੂੰ। ਆਹ ਦੇਖੋ ਜੀ ਕੀ ਹਾਲਾਤ ਆ ਪਾਣੀ ਦੇ। ਹਾਏ ਪਿੰਦਰ, ਪਾਣੀ ਪਾਣੀ ਹੋਇਆ ਪਿਆ ਜੀ, ਪਾਣੀ ਬਹੁਤ ਹੋ ਚੁੱਕਾ, ਬਹੁਤ ਜ਼ਿਆਦਾ। ਹਾਂ ਚਲੇ ਗਿਆ। ਇਹ ਪਿੰਦਰ ਭਾਜੀ, ਪਿੰਦਰ ਭਾਈ ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ। ਪਾਣੀ ਪੂਣੀ ਕਿੱਦਾਂ, ਕਿੰਨਾ ਕੁ ਵਧਿਆ ਸੀ?
ਤੇਰੇ ਸਾਹਮਣੇ ਹੀ ਆ, ਦੇਖ ਲੈ ਚਾਚਾ।
ਕਿੰਨੇ ਕੁ ਫੁੱਟ ਵਧ ਗਿਆ ਸੀ?
ਫੁੱਟ ਤੇ ਉਹ ਡੰਡੇ ਲੱਗੇ ਹੋਏ ਦੇਖ ਲੈ, ਰਾਤ ਦੀਆਂ ਨਿਸ਼ਾਨੀਆਂ। ਆਹ ਪੱਥਰ, ਆਹ ਪੱਥਰ ਰੱਖਿਆ ਸੀ ਨਾ ਉਹਦੇ, ਆਹ ਛੋਟਾ ਜਿਹਾ ਡੁੱਬ ਡੁੱਬ ਗਿਆ ਸਾਰਾ ਹੀ ਪੱਥਰ, ਕੱਡਾ ਹੈਗਾ ਦੇਖ ਲੈ।
ਹਾਂ, ਫੁੱਟ ਫੁੱਟ ਕੁ ਵਧਿਆ ਹੋਣਾ ਪਾਣੀ। ਹਾਂ, ਪੱਥਰ ਤੱਕ ਹੀ ਪਾਣੀ ਰਾਤੀ। ਫੁੱਟ ਕੁ ਵਧਿਆ।
ਤੇ ਮੀਂਹ ਨਹੀਂ ਹਟਦਾ ਪਿਆ ਮੈਂ ਜੋ ਕੀ ਕਰੂ ਬੰਦਾ ਹੁਣ।
ਹੂੰ।
ਆਹ ਝੋਨੇ ਗਿਆ ਤੇ ਝੋਨੇ ਨਹੀਂ ਦਿਖਣ ਡੇ ਮੰਮਾ ਇਹਦਾ ਔਖਾ।
ਝੋਨੇ
ਸਮਾਨ ਸਮੂਨ ਕੱਢਣਾ ਸ਼ੁਰੂ ਕਰ ਦਈਏ ਨਾ,
ਹੂੰ।
ਕੱਢਣੇ ਹੀ ਪੈਣਾ।
ਪੇਟੀਆਂ ਪੂਟੀਆਂ ਚੱਕੋ, ਦਾਣੇ ਦੂਣੇ
ਪੇਟੀ ਤਾਂ ਨਹੀਂ ਕੋਈ ਚੱਕਰ, ਦਾਣੇ ਕੱਢਣੇ ਪੈਣੇ ਆ।
ਦਾਣੇ ਦੂਣੇ ਕੱਪੜੇ ਕੁੱਪੜੇ ਭੇਜਣਾ ਵੀ।
ਹਾਂ ਆਪਾਂ ਭਿੱਜੀ ਜਾਂਦੇ ਆ ਹੁਣ। ਆਹ ਦੇਖ ਲਓ ਪਾਣੀ ਦੇ ਤਾਜ਼ਾ ਹਾਲਾਤ, ਪਾਣੀ ਆ ਰਿਹਾ ਜੋਰਾਂ ਤੇ। ਆਹ ਟਿੱਬੀ ਜੀ ਦਿਖਦੀ ਸੀ ਸਾਨੂੰ ਇੱਥੇ, ਅੱਜ ਤੇ ਲੱਗੀ ਹੋਈ ਆ, ਹੁਣ ਇੱਥੋਂ ਤੱਕ ਆ ਗਿਆ ਰਾਤੋਂ ਰਾਤ। ਸਭ ਕੁਝ ਗਾਇਬ ਆ ਵਿੱਚ।
ਚੱਲ ਵੀ ਆ ਗਿਆ ਕੰਮ ਜ਼ਿਆਦਾ।
ਇਹ ਦਿਖਾਉਣਾ ਤੁਹਾਨੂੰ ਆਪਣੇ ਰਾਹ ਦੇ ਹਾਲਾਤ। ਮੇਰਾ ਘਰ ਨਹੀਂ ਜਾਂਦਾ, ਮੀਂਹ ਇੰਨਾ ਪੈ ਚੁੱਕਾ ਜੀ ਤੇ ਪਾਣੀ ਪਾਣੀ ਹੋ ਗਿਆ। ਆਹ ਦੇਖੋ ਸੜਕ ਹੀ ਨਹੀਂ ਦਿਖਦੀ ਇੱਥੇ, ਪਾਣੀ ਪਾਣੀ ਆ ਸਾਰੇ ਪਾਸੇ। ਇੰਨਾ ਮੀਂਹ ਪੈ ਚੁੱਕਾ ਹੈ, ਪਾਣੀ ਇਹਦੇ ਬਹੁਤ ਘੱਟ ਸੀਗਾ ਕੱਲ੍ਹ ਝੋਨੇ 'ਚ, ਅੱਜ ਦੇਖ ਲਓ ਕੀ ਬਣਿਆ ਪਿਆ।
ਆ ਖੜੀ ਹੈ ਰਾਤ ਦੇ ਟਰੈਕਟਰ ਟਰਾਲੀਆਂ, ਸਾਰੇ ਸੇਵਾ ਦੇ ਲੱਗੇ ਹੋਏ ਸੀਗੇ। ਮਿੱਟੀ ਪਾਉਣ ਕਟਾਈ ਵਾਲਾ ਟਰੈਕਟਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹਾਲਾਤ ਬਹੁਤ ਨਾਜ਼ੁਕ ਆ। ਬੰਨ੍ਹ 'ਤੇ ਮਿੱਟੀ ਦੀ ਸੇਵਾ ਵੀ ਚੱਲੂਗੀ। ਰੱਬ ਨਾ ਕਰੇ ਕੋਈ ਇੱਦਾਂ ਦਾ ਚਾਂਸ ਬਣਦਾ ਤੇ ਆਪੋ ਆਪਣਾ ਸਮਾਨ ਜੋ ਆ ਕਿ ਸੇਫ ਸਾਈਡ 'ਤੇ ਰੱਖ ਲਿਆ ਜਾਵੇ। ਕਣਕ ਹੋ ਗਈ, ਹੋਰ ਆਪਣਾ ਬੈੱਡ ਹੋ ਗਿਆ, ਬਿਸਤਰੇ ਹੋ ਗਏ, ਜੋ ਵੀ ਆਪਣਾ ਸੇਫ ਸਾਈਡ 'ਤੇ ਰੱਖ ਲਓ। ਤਾਂ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਲਗਾਤਾਰ। ਸੋ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇੱਦਾਂ ਦੀ ਨੌਬਤ ਆਵੇ ਨਾ, ਪਰ ਆਪਾਂ ਨੂੰ ਆਪਣਾ ਸੇਫ ਸਾਈਡ ਰੱਖਣਾ ਬਹੁਤ ਜ਼ਰੂਰੀ ਹੈ। ਸੋ ਸਾਰੇ ਵੀਰ ਭਰਾ ਆਪਣਾ ਆਪਣਾ ਸਮਾਨ ਜੋ ਵੀ ਹੈ ਉਹ ਕੱਢਣਾ ਸ਼ੁਰੂ ਕਰ ਦਿਓ ਤਾਂ ਜੋ।